ਜੋ ਜਨ ਭਾਉ ਭਗਤ ਕਛ ਜਾਣੈ, ਤਾ ਕੋ ਅਚਰਜ ਕਾਹੋ। ਭਗਤ ਜੀ ਕਹਿੰਦੇ ਇਸ ਵਿੱਚ ਕੋਈ ਅਨੋਖੀ ਗੱਲ ਨਹੀਂ ਹੈ, ਕੋਈ ਅਚਰਜ ਵਾਲੀ ਗੱਲ ਨਹੀਂ ਹੈ। ਜਿਹੜਾ ਵੀ ਮਨੁੱਖ ਪ੍ਰਭੂ ਦੇ ਪ੍ਰੇਮ ਭਗਤੀ ਵਿੱਚ ਜੁੜ ਜਾਂਦਾ ਹੈ ਨਾ, ਭਗਤ ਜੀ ਕਹਿੰਦੇ ਉਹ ਪਰਮਾਤਮਾ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਇਹਦੇ 'ਚ ਕੋਈ ਅਨੋਖੀ ਗੱਲ ਨਹੀਂ ਹੈ। ਜਿਹੜਾ ਵੀ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈ ਪੂਰੀ ਤਰ੍ਹਾਂ, ਜਿਹੜਾ ਵੀ ਪਰਮਾਤਮਾ ਦੇ ਪ੍ਰੇਮ ਵਿੱਚ ਜੁੜ ਜਾਂਦਾ ਹੈ, ਭਗਤ ਜੀ ਕਹਿੰਦੇ ਉਹ ਪਰਮਾਤਮਾ ਦੇ ਨਾਮ ਵਿੱਚ ਇੱਕ ਮਿੱਕ ਹੋ ਜਾਂਦਾ ਹੈ, ਕੋਈ ਫਰਕ ਨਹੀਂ ਰਹਿ ਜਾਂਦਾ। ਕਿਵੇਂ? ਉਦਾਹਰਨ ਵੀ ਦਿੱਤੀ ਫਿਰ ਭਗਤ ਜੀ ਨੇ, ਜਿਉ ਜਲ ਜਲ ਮੈਂ ਪੈਸ ਨਾ ਨਿਕਸੈ। ਪੈਸ ਦਾ ਭਾਵ ਪੈ ਕੇ। ਕਹਿੰਦੇ ਜਿਵੇਂ ਪਾਣੀ ਪਾਣੀ ਵਿੱਚ ਮਿਲ ਜਾਂਦਾ ਹੈ ਨਾ, ਫਿਰ ਮੁੜ ਕੇ ਵੱਖਰਾ ਨਹੀਂ ਕੀਤਾ ਜਾ ਸਕਦਾ। ਕਹਿੰਦੇ ਇਸੇ ਤਰ੍ਹਾਂ ਭਗਤ ਜੀ ਨੇ ਵੀ ਆਪਣਾ ਆਪ ਪਰਮਾਤਮਾ ਨਾਲ ਜੋੜ ਕੇ ਉਹ ਵੀ ਇੱਕ ਮਿੱਕ ਹੋ ਗਏ ਨੇ, ਫਰਕ ਨਹੀਂ ਹੈ। ਭਗਤ ਕਬੀਰ ਜੀ ਮਹਾਰਾਜ ਤੇ ਪਰਮਾਤਮਾ ਦੇ ਵਿੱਚ ਫਰਕ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਜਿੰਨੇ ਵੀ ਗੁਰੂ ਸਾਹਿਬਾਨ ਨੇ, ਜਿੰਨੇ ਵੀ ਭਗਤ ਗੁਰਸਿੱਖ ਨੇ, ਭੱਟ ਸਾਹਿਬਾਨ ਨੇ, ਉਹਨਾਂ 'ਚ ਤੇ ਪਰਮਾਤਮਾ 'ਚ ਕੋਈ ਫਰਕ ਨਹੀਂ ਹੈ, ਉਹ ਇੱਕ ਮਿੱਕ ਹੋ ਚੁੱਕੇ ਨੇ। ਜਿਵੇਂ ਪਾਣੀ ਨੂੰ ਪਾਣੀ ਵਿੱਚ ਮਿਲਾ ਦਿੱਤਾ ਜਾਂਦਾ ਹੈ, ਫਿਰ ਫਰਕ ਜਿਹੜਾ ਉਹ ਪਤਾ ਨਹੀਂ ਲੱਗਦਾ। ਤੁਸੀਂ ਬਚਨ ਵੀ ਪੜ੍ਹਦੇ ਹੋ, ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ। ਤੇ ਦਾ ਭਾਵ ਹੈ ਉਹ ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਨੂੰ ਧਿਆਇਆ, ਜਿਨ੍ਹਾਂ ਨੇ ਪਰਮਾਤਮਾ ਨੂੰ ਧਿਆਇਆ, ਉਹ ਪਰਮਾਤਮਾ ਦਾ ਹੀ ਰੂਪ ਹੋ ਗਏ ਨੇ, ਉਹ ਪਰਮਾਤਮਾ ਵਿੱਚ ਇੱਕ ਮਿੱਕ ਹੋ ਗਏ ਨੇ, ਫਿਰ ਕੋਈ ਫਰਕ ਨਹੀਂ ਰਹਿ ਜਾਂਦਾ ਗੁਣਾਂ ਕਰਕੇ। ਜੋ ਪਰਮਾਤਮਾ ਚ ਗੁਣ, ਉਹ ਗੁਰਸਿੱਖਾਂ ਦੇ ਵਿੱਚ ਵੀ ਗੁਣ ਨੇ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ। ਨੌਵੇਂ ਪਿਤਾ ਪਾਤਸ਼ਾਹ ਜੀ ਨੇ ਵੀ ਬਖਸ਼ਿਸ਼ ਕੀਤੀ ਹੈ, ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੈ ਇਹ ਜੁਗਤ ਪਛਾਨੀ। ਕਹਿੰਦੇ ਜਿਨ੍ਹਾਂ ਉੱਤੇ ਗੁਰੂ ਨੇ ਕਿਰਪਾ ਕਰ ਦਿੱਤੀ, ਜਿਨ੍ਹਾਂ ਉੱਤੇ ਗੁਰੂ ਨੇ ਬਖਸ਼ਿਸ਼ ਕਰ ਦਿੱਤੀ, ਉਹਨਾਂ ਨੇ ਸੰਸਾਰ ਵਿੱਚ ਰਹਿ ਕੇ ਇਹ ਜੁਗਤੀ ਨੂੰ ਪਹਿਚਾਣ ਲਿਆ ਵੀ ਅਸੀਂ ਸੰਸਾਰ ਵਿੱਚ ਕੀ ਕਰਨ ਆਏ ਹਾਂ, ਸਾਡਾ ਕੀ ਮਨੋਰਥ ਹੈ, ਅਸੀਂ ਜਗਤ ਵਿੱਚ ਕਰਨ ਕੀ ਆਏ ਹਾਂ। ਜਿਨ੍ਹਾਂ ਨੇ ਇਸ ਜੁਗਤੀ ਨੂੰ ਪਹਿਚਾਣ ਲਿਆ, ਫਿਰ ਸਾਹਿਬ ਜੀ ਕਹਿੰਦੇ ਉਹਨਾਂ ਦੀ ਅਵਸਥਾ ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਨੀ ਸੰਗ ਪਾਨੀ। ਕਹਿੰਦੇ ਫਿਰ ਉਹਨਾਂ ਦਾ ਤੇ ਪ੍ਰਮਾਤਮਾ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਬਸ ਗੱਲ ਇੰਨੀ ਕੁ ਹੈ ਵਾਹਿਗੁਰੂ ਜੀ ਵੀ ਸੰਸਾਰ ਵਿੱਚ ਰਹਿ ਕੇ ਜਿਨ੍ਹਾਂ ਨੇ ਇਹ ਪਹਿਚਾਣ ਕਰ ਲਈ ਵੀ ਅਸੀਂ ਨਾਮ ਵੀ ਜਪਣਾ ਹੈ, ਅਸੀਂ ਪਰਮਾਤਮਾ ਦੀ ਯਾਦ ਨਾਲ ਵੀ ਜੁੜਨਾ ਹੈ ਜਾਂ ਬੰਦਗੀ ਕਰਨ ਵੀ ਆਏ ਹਾਂ, ਜੇ ਹੋਰ ਕਾਰਜ ਕਰਦੇ ਹਾਂ, ਜਿਨ੍ਹਾਂ ਨੇ ਇਹ ਪਹਿਚਾਣ ਲਿਆ ਇਸ ਜੁਗਤੀ ਨੂੰ ਵੀ ਅਸੀਂ ਪਰਮਾਤਮਾ ਦਾ ਨਾਮ ਵੀ ਧਿਆਉਣਾ ਹੈ, ਹਾਂ, ਫਿਰ ਉਹ ਲੀਨ ਹੋ ਜਾਂਦੇ ਆ ਪਰਮਾਤਮਾ ਵਿੱਚ, ਫਿਰ ਉਹਦੀ ਯਾਦ ਵਿੱਚ ਲੀਨ ਹੋ ਜਾਂਦੇ ਆ। ਫਿਰ ਸਾਹਿਬ ਜੀ ਕਹਿੰਦੇ ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਂਦਾ, ਫਰਕ ਨਹੀਂ ਰਹਿ ਜਾਂਦਾ। ਫਿਰ ਇਸੇ ਤਰ੍ਹਾਂ ਜਿਹੜੇ ਨਾਮ ਨਾਲ ਜੁੜ ਜਾਂਦੇ ਨੇ, ਫਿਰ ਉਹਨਾਂ 'ਚ ਤੇ ਪਰਮਾਤਮਾ 'ਚ ਕੋਈ ਫਰਕ ਨਹੀਂ ਰਹਿ ਜਾਂਦਾ। ਗੱਲ ਪ੍ਰੇਮ ਦੀ ਹੈ, ਗੱਲ ਇੱਕਮਿਕ ਹੋਣ ਦੀ ਹੈ। ਇੱਕ ਦੋ ਬੇਨਤੀਆਂ ਕਰਾਂ ਆਪ ਜੀ ਨੂੰ। ਜਿਹੜੇ ਮਨੁੱਖ ਗੁਰੂ ਨਾਲ ਅੱਤ ਦਾ ਪ੍ਰੇਮ ਪਾ ਲੈਂਦੇ ਆ ਨਾ, ਅੱਤ ਦੀ ਪ੍ਰੀਤ ਪਾ ਲੈਂਦੇ ਆ, ਫਿਰ ਉਹਨਾਂ ਲਈ, ਉਹਨਾਂ ਗੁਰਮੁਖ ਪਿਆਰਿਆਂ ਲਈ ਲਾਜ਼ਮੀ ਜ਼ਰੂਰੀ ਨਾਮ ਤੇ ਬਾਣੀ ਹੈ। ਜਿਨ੍ਹਾਂ ਨੂੰ ਪ੍ਰੇਮ ਪਾ ਲਿਆ ਗੁਰੂ ਦੀ ਬਾਣੀ ਨਾਲ, ਗੁਰੂ ਦੀ ਬੰਦਗੀ ਨਾਲ ਅੱਤ ਦਾ ਪ੍ਰੇਮ ਪਾ ਲਿਆ, ਫਿਰ ਉਹਨਾਂ ਲਈ ਲਾਜ਼ਮੀ ਜੀਵਨ ਦੇ ਅੰਦਰ ਉਹਨਾਂ ਲਈ ਲਾਜ਼ਮੀ ਤੇ ਜ਼ਰੂਰੀ ਨਾਮ ਹੈ, ਨਿਤਨੇਮ ਹੈ, ਬੰਦਗੀ ਹੈ। ਹੁਣ ਦੁਨਿਆਵੀ ਤੌਰ ਤੇ ਮੈਂ ਬੇਨਤੀ ਕਰਾਂ ਸਮਝਣ ਲਈ, ਹੁਣ ਸਾਨੂੰ ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਨਾਲ ਪ੍ਰੇਮ ਹੈ, ਪਿਆਰ ਹੈ, ਤੇ ਕੋਈ ਵੀ ਗੱਲ ਹੋ ਜੇ ਅਸੀਂ ਇੱਕ ਸ਼ਬਦ ਵਰਤ ਦਿੰਦੇ ਆ ਨਾ ਵੀ ਪਹਿਲਾਂ ਸਾਨੂੰ ਬੱਚੇ ਹੈ ਜੀ, ਪਹਿਲਾਂ ਸਾਨੂੰ ਪਰਿਵਾਰ ਹੈ, ਫਿਰ ਬਾਕੀ ਹੈ ਕੰਮ, ਕਿਉਂਕਿ ਪ੍ਰੇਮ ਹੈ ਸਾਡਾ, ਪਿਆਰ ਹੈ। ਇਸੇ ਤਰ੍ਹਾਂ ਸਾਹਿਬ ਜੀ ਕਹਿੰਦੇ ਜਿਹੜੇ ਨਾਮ ਤੇ ਬੰਦਗੀ 'ਚ ਪੂਰੀ ਤਰ੍ਹਾਂ ਭਿੱਜ ਜਾਂਦੇ ਨੇ, ਫਿਰ ਉਹ ਆਖ ਦਿੰਦੇ ਵੀ ਪਹਿਲਾਂ ਸਾਨੂੰ ਨੇਮ ਹੈ, ਬਾਕੀ ਕਾਰਜ ਕਰ ਲਾਂਗੇ ਅਸੀਂ, ਪਰ ਪਹਿਲਾਂ ਸਾਨੂੰ ਨੇਮ ਹੈ, ਪਹਿਲਾਂ ਗੁਰੂ ਦੇ ਚਰਨਾਂ 'ਚ ਹਾਜ਼ਰੀ ਹੈ, ਪਹਿਲਾਂ ਸਾਨੂੰ ਗੁਰੂ ਦੀ ਬਾਣੀ ਹੈ। ਫਿਰ ਉਹ ਨੇਮ ਛੱਡਦੇ ਨਹੀਂ ਹੈ, ਫਿਰ ਉਹ ਨੇਮ ਨੂੰ ਤਿਆਗਦੇ ਨਹੀਂ ਹੈ। ਸਾਹਿਬ ਜੀ ਕਹਿੰਦੇ ਫਿਰ ਉਹਨਾਂ ਦੀ ਜਿਹੜੀ ਅਵਸਥਾ ਹੈ ਨਾ, ਬਾਬਾ ਫਰੀਦ ਜੀ ਵਾਂਗੂ ਹੋ ਜਾਂਦੀ ਹੈ। ਭਿੱਜੋ ਸਿੱਜੋ ਕੰਬਲੀ ਅੱਲਾ ਵਰਸੋ ਮੇਂਹ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ। ਫਿਰ ਉਹ ਕਹਿੰਦੇ ਅੱਤ ਦਾ ਮੀਂਹ ਪੈ ਜੇ, ਮੇਰੇ ਕੱਪੜੇ ਭਿੱਜ ਜਾਣ, ਮੇਰੀ ਕੰਬਲੀ ਫਟੀ ਹੋਈ ਉਹ ਵੀ ਖਰਾਬ ਹੋ ਜੇ, ਮੈਨੂੰ ਕੋਈ ਦਿੱਕਤ ਨਹੀਂ, ਪਰ ਮੈਂ ਗੁਰੂ ਨੂੰ ਮਿਲਾਂਗਾ। ਕਿਉਂ? ਮੇਰਾ ਪਿਆਰ ਨਾ ਟੁੱਟ ਜਾਵੇ, ਮੇਰਾ ਪ੍ਰੇਮ ਨਾ ਟੁੱਟ ਜਾਵੇ। ਮੈਂ ਜਿਹੜੀ ਬੇਨਤੀ ਕਰ ਰਿਹਾ ਆਪ ਜੀ ਨੂੰ ਵੀ ਜਿਨ੍ਹਾਂ ਦਾ ਪ੍ਰੇਮ ਬਣ ਜਾਂਦਾ ਗੁਰੂ ਦੇ ਨਾਲ, ਅੱਤ ਦੀ ਜਿਨ੍ਹਾਂ ਦੀ ਪ੍ਰੀਤ ਹੋ ਜਾਂਦੀ ਹੈ ਗੁਰੂ ਦੇ ਨਾਲ, ਫਿਰ ਉਹ ਨੇਮ ਨੂੰ ਨਹੀਂ ਛੱਡਦੇ, ਉਹਨਾਂ ਲਈ ਲਾਜ਼ਮੀ ਬਣ ਜਾਂਦਾ ਹੈ। ਗੁਰੂ ਦਾ ਇੱਕ ਇੱਕ ਹੁਕਮ, ਗੁਰੂ ਦੀ ਬਖਸ਼ੀ ਹੋਇਆ ਇੱਕ ਇੱਕ ਨੇਮ ਜਿਹੜਾ ਹੈ, ਉਹਨਾਂ ਲਈ ਜ਼ਰੂਰੀ ਬਣ ਜਾਂਦਾ ਹੈ ਜੀਵਨ ਦੇ ਅੰਦਰ, ਤੇ ਉਹ ਇਹਨਾਂ ਚੀਜ਼ਾਂ ਨੂੰ ਲਾਜ਼ਮੀ ਕਰਦੇ ਨੇ।
ਉਹ ਲਾਜ਼ਮੀ ਸਮਝਦੇ ਨੇ ਆਪਣੇ ਜੀਵਨ ਦੇ ਅੰਦਰ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਬੜੀ ਪਿਆਰੀ ਪਰਿਭਾਸ਼ਾ ਦਿੱਤੀ। ਮੇਰੇ ਸਮੇਤ ਬੇਨਤੀ ਹੈ ਵੀ ਉਹਨਾਂ ਸ਼ਬਦਾਂ ਤੋਂ ਅਸੀਂ ਅੰਦਾਜ਼ਾ ਲਾ ਲਈਏ ਵੀ ਗੁਰੂ ਨਾਲ ਕਿੰਨਾ ਕੁ ਪ੍ਰੇਮ ਹੈ, ਗੁਰੂ ਨਾਲ ਸਾਡਾ ਕਿੰਨਾ ਕੁ ਪਿਆਰ ਹੈ। ਇਹ ਕਨੇਹੀ ਆਸ਼ਕੀ, ਕਨੇਹੀ ਦਾ ਭਾਵ ਹੈ ਇਹ ਕਿਹੜਾ ਆਸ਼ਿਕ ਹੋਇਆ, ਇਹ ਕਿਹੜਾ ਪ੍ਰੇਮ ਹੋਇਆ, ਇਹ ਕਨੇਹੀ ਆਸ਼ਿਕੀ। ਸਾਹਿਬ ਜੀ ਕਹਿੰਦੇ ਬਈ ਇਹ ਤੇਰਾ ਪਿਆਰ ਕਿਹੜਾ ਹੋਇਆ ਭਈ? ਸਰਬੰਸ ਗੁਰੂ ਨੇ ਵਾਰਿਆ ਸਾਡੇ ਲਈ, ਸਭ ਕੁਝ ਗੁਰੂ ਨੇ ਕੀਤਾ, ਤੱਤੀ ਤਵੀ ਤੇ ਗੁਰੂ ਬੈਠਾ, ਮਾਛੀਵਾੜੇ ਦੇ ਜੰਗਲਾਂ 'ਚ ਗੁਰੂ ਜਾ ਸੁੱਤਾ, ਸਭ ਕੁਝ ਗੁਰੂ ਨੇ ਕੀਤਾ। ਸਾਹਿਬ ਕਹਿੰਦੇ ਸਿਜਦਾ ਹੋਰ ਕਿੱਥੇ ਕਰਦਾ ਹੈ? ਫਿਰ ਇਹ ਕਿਹੜਾ ਪਿਆਰ ਹੋਇਆ ਤੇਰਾ, ਇਹ ਕਿਹੜਾ ਪ੍ਰੇਮ ਹੋਇਆ, ਇਹ ਕਿਹੜੀ ਆਸ਼ਿਕੀ ਹੋਈ ਫਿਰ? ਗੁਰੂ ਨੇ ਪੁੱਤ ਵਾਰੇ, ਗੁਰੂ ਨੇ ਸਭ ਕੁਝ ਕੀਤਾ ਸਾਡੇ ਲਈ। ਸਾਹਿਬ ਕਹਿੰਦੇ ਦਾਤਾਂ ਲਈ ਹੋਰ ਕਿੱਥੇ ਜਾਂਦਾ ਹੈ, ਸਿਜਦਾ ਹੋਰ ਕਿੱਥੇ ਕਰਦਾ ਹੈ, ਸਿਜਦਾ ਮੜੀਆਂ ਮਸਾਣੀਆਂ ਉੱਤੇ ਕਰਦਾ ਤੂੰ ਜਾ ਕੇ, ਫਿਰ ਇਹ ਕਿਹੜਾ ਪਿਆਰ ਹੋਇਆ ਤੇਰਾ? ਇਹ ਪਿਆਰ ਨਹੀਂ ਹੈ, ਇਹ ਆਸ਼ਿਕੀ ਨਹੀਂ ਹੈ। ਇਹ ਕਨੇਹੀ ਆਸ਼ਿਕੀ ਦੂਜੈ ਲੱਗੈ ਜਾਏ। ਜੇ ਤੂੰ ਹੋਰ ਪਾਸੇ ਜਾਂਦਾ ਫਿਰ ਇਹ ਪਿਆਰ ਨਾ ਆਖਣਾ, ਫਿਰ ਤਾਂ ਗੁਰੂ ਨਾਲ ਕੋਈ ਪਿਆਰ ਨਾ ਹੋਇਆ। ਹੁਣ ਦੁਨਿਆਵੀ ਤੌਰ ਤੇ ਅਸੀਂ ਚਲੋ ਮਾਤਾ ਪਿਤਾ ਨੇ ਸਾਨੂੰ ਪਾਲਿਆ, ਵੱਡਾ ਕੀਤਾ ਨਾ, ਤੇ ਜਦੋਂ ਪੁੱਤਰ ਵੱਡੇ ਹੋ ਜਾਣ ਤੇ ਮਾਤਾ ਪਿਤਾ ਨੂੰ ਬਿਰਧ ਆਸ਼ਰਮ ਛੱਡ ਆਣ, ਤੇ ਸਵਾਲ ਉੱਠਦਾ ਨਾ ਵੀ ਕਾਹਦਾ ਤੇਰਾ ਪ੍ਰੇਮ ਪਿਆਰ ਸੀ? ਤੈਨੂੰ ਪਾਲਿਆ ਵੀ, ਪੋਸਿਆ ਵੀ, ਵੱਡਾ ਕੀਤਾ, ਅੱਜ ਤੂੰ ਪੈਰਾਂ ਤੇ ਖੜਾ ਹੋ ਗਿਆ ਤੇ ਅੱਜ ਤੂੰ ਆਪਣੇ ਮਾਂ ਪਿਓ ਨੂੰ ਬਾਹਰ ਕੱਢਤਾ, ਇਹ ਕਾਹਦਾ ਪਿਆਰ ਹੈ ਤੇਰਾ? ਇਹ ਕਿਹੜਾ ਪ੍ਰੇਮ ਹੋਇਆ ਫਿਰ ਤੇਰਾ? ਹੁਣ ਗੁਰੂ ਨੇ ਸਭ ਕੁਝ ਕੀਤਾ ਸਾਡੇ ਲਈ, ਗੁਰੂ ਨੇ ਆਪਾਂ ਆਪਣਾ ਆਪ ਵੀ ਵਾਰਿਆ ਸਾਡੇ ਤੋਂ, ਆਪਣਾ ਸਰਬੰਸ ਵੀ ਵਾਰਿਆ, ਆਨੰਦਾਂ ਦੀ ਪੁਰੀ ਵੀ ਛੱਡੀ। ਤੇ ਸਾਹਿਬ ਕਹਿੰਦੇ ਅੱਜ ਹੋਰ ਕਿੱਥੇ ਜਾ ਰਹੇ ਹੋ ਤੂੰ? ਫਿਰ ਪਿਆਰ ਨਹੀਂ ਹੈ ਨਾ, ਇਹ ਪ੍ਰੇਮ ਨਹੀਂ ਹੈ ਤੇਰਾ। ਇਹ ਕਨੇਹੀ ਆਸ਼ਿਕੀ ਦੂਜੈ ਲੱਗੈ ਜਾਏ, ਨਾਨਕ ਆਸ਼ਿਕ ਕਾਢੀਐ ਸਦ ਹੀ ਰਹੈ ਸਮਾਏ। ਆ ਪ੍ਰੇਮ ਹੈ। ਕਾਢੀਆਂ ਦਾ ਭਾਵ ਆਖਿਆ ਜਾਂਦਾ ਏ ਜਿਹੜਾ ਆਪਣਾ ਆਪ ਗੁਰੂ ਨੂੰ ਸਮਰਪਣ ਕਰ ਦਿੰਦਾ ਹੈ, ਆਪਣਾ ਆਪ ਗੁਰੂ ਨੂੰ ਸੌਂਪ ਦਿੰਦਾ ਹੈ ਵੀ ਅੱਜ ਤੋਂ ਬਾਅਦ ਮੈਂ ਤੇਰੇ ਚਰਨਾਂ 'ਚ ਡਿੱਗ ਗਿਆ ਹਾਂ, ਜੋ ਤੇਰਾ ਹੁਕਮ ਹੋਏਗਾ ਉਹ ਮੇਰੇ ਜੀਵਨ ਲਈ ਪੱਕਾ ਹੋਵੇਗਾ। ਸਾਹਿਬ ਕਹਿੰਦੇ ਆ ਪ੍ਰੇਮ ਹੈ।
ਇਹਨੂੰ ਆਸ਼ਿਕ ਆਖਿਆ ਜਾਂਦਾ ਹੈ। ਜਦੋਂ ਆਪਣਾ ਆਪ ਸਮਰਪਣ ਕਰ ਦਿੰਦਾ, ਸਮਾਂ ਜਿਹੜਾ ਵੀ ਬਣੇ, ਵਕਤ ਜਿਹੜਾ ਵੀ ਬਣੇ, ਜੀਵਨ ਦੇ ਅੰਦਰ ਦੁੱਖ ਆ ਗਿਆ, ਸੁੱਖ ਆ ਗਿਆ, ਜੋ ਵੀ ਆ ਗਿਆ, ਬਸ ਗੁਰੂ ਤੋਂ ਟਸ ਮਸ ਨਹੀਂ ਹੋਇਆ, ਗੁਰੂ ਤੋਂ ਦੂਰ ਨਹੀਂ ਹੋਇਆ। ਸਾਹਿਬ ਜੀ ਕਹਿੰਦੇ ਇਹਨੂੰ ਆਸ਼ਿਕ ਆਖਿਆ ਜਾਂਦਾ ਹੈ, ਇਹਨੂੰ ਪ੍ਰੇਮ ਤੇ ਪਿਆਰ ਆਖਿਆ ਜਾਂਦਾ ਹੈ। ਨਾਨਕ ਆਸ਼ਿਕ ਕਾਢੀਐ ਸਦ ਹੀ ਰਹੈ ਸਮਾਏ। ਬੇਨਤੀ ਕਰਾਂ ਆਪ ਜੀ ਨੂੰ, ਇਹਦੇ ਚ ਕੋਈ ਦੋ ਲਾਵਾਂ ਨਹੀਂ, ਗੁਰੂ ਸਾਡੇ ਨਾਲ ਬਹੁਤ ਪਿਆਰ ਕਰਦਾ ਹੈ, ਬਹੁਤ ਪ੍ਰੇਮ ਕਰਦਾ ਹੈ। ਇਹਦੇ ਚ ਕੋਈ ਦੁਬਿਧਾ ਵਾਲੀ ਗੱਲ ਨਹੀਂ ਹੈ। ਗੁਰੂ ਅੱਤ ਦਾ ਪਿਆਰ ਕਰਦਾ ਸਾਡੇ ਨਾਲ, ਇਸ ਲਈ ਉਹਨੇ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਕੋਈ ਪਰਵਾਹ ਨਹੀਂ ਕੀਤੀ ਉਹਨੇ। ਸਾਡੇ ਨਾਲ ਪ੍ਰੇਮ ਸੀ ਉਹਦਾ, ਪਿਆਰ ਸੀ। ਕਮੀ ਸਾਡੇ ਪਿਆਰ ਚੋਂ ਝਲਕਦੀ ਹੈ। ਜਿਹੜੀ ਕਮੀ ਹੈ ਨਾ, ਉਹ ਸਾਡੇ ਪਿਆਰ ਚੋਂ ਝਲਕਦੀ। ਤੇ ਸਿਆਣੇ ਆਖਦੇ ਨੇ ਵੀ ਇੱਕ ਤਰਫ ਵਾਲਾ ਪਿਆਰ ਚੱਲਦਾ ਨਹੀਂ ਹੁੰਦਾ, ਸਥਾਨ ਬਦਲ ਲਿਆ ਜਾਂਦਾ ਹੈ। ਗੁਰੂ ਅੱਜ ਵੀ ਪਿਆਰ ਕਰਦਾ ਹੈ, ਗੁਰੂ ਅੱਜ ਵੀ ਪ੍ਰੇਮ ਕਰਦਾ ਸਾਡੇ ਨਾਲ, ਪਰ ਕਿੱਥੇ ਨਾ ਕਿੱਥੇ ਸਾਡੇ ਪ੍ਰੇਮ 'ਚ ਕਮੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੇ ਸੁਣਿਆ ਹੋਵੇਗਾ, ਰੋਜ਼ ਕਥਾ ਕਰਦੇ, ਬਚਨ ਬਿਲਾਸ ਕਰਦੇ, ਸੰਗਤ ਨੂੰ ਤਾਰਨ ਲਈ ਰੋਜ਼ ਕਥਾ ਕਰਦੇ ਤੇ ਸੰਗਤ ਸੁਣਦੀ ਵੀ। ਤੇ ਸੰਗਤ ਵਿੱਚ ਨਾ ਇੱਕ ਨੌਜਵਾਨ ਬੈਠਾ ਹੁੰਦਾ, ਬਹੁਤ ਸੋਹਣਾ। ਗੁਰੂ ਸਾਹਿਬ ਜੀ ਨੇ ਨਾ ਉਹਨੂੰ ਅੱਗੇ ਬੁਲਾ ਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਹਿਬ ਕਹਿੰਦੇ, ਪੁੱਤਰ ਤੂੰ ਅੱਗੇ ਆ ਕੇ ਬੈਠ। ਹੁਣ ਗੁਰੂ ਸਾਹਿਬ ਜੀ ਰੋਜ਼ ਕਥਾ ਕਰਦੇ ਤੇ ਉਹਦੇ ਵੱਲ ਹੀ ਵੇਖਦੇ, ਜਦੋਂ ਵੀ ਕਥਾ ਕਰਨੀ ਗੁਰੂ ਸਾਹਿਬ ਜੀ ਨੇ ਉਹਦੇ ਵੱਲ ਵੇਖਣਾ, ਜਿੰਨੇ ਵੀ ਬਚਨ ਬਿਲਾਸ ਕਰਦੇ ਉਹਦੇ ਵੱਲ ਵੇਖੀ ਜਾਣਾ ਗੁਰੂ ਸਾਹਿਬ। ਹੁਣ ਇਹ ਬੜੀ ਵੱਡੀ ਗੱਲ ਹੈ ਨਾ ਵੀ ਗੁਰੂ ਜਿੰਦੇ ਉੱਤੇ ਨਜ਼ਰ ਕਰਦੇ ਤੇ ਮਨੁੱਖ ਵਡਭਾਗਾ। ਗੁਰੂ ਆਪਣੇ ਨੇਤਰਾਂ ਨਾਲ ਕਿਸੇ ਨੂੰ ਤੱਕ ਲਵੇ ਤਾਂ ਬਹੁਤ ਵਡਭਾਗਾ ਹੈ ਸੰਸਾਰ ਦੇ ਵਿੱਚ। ਤੇ ਗੁਰੂ ਸਾਹਿਬ ਜੀ ਨੇ ਰੋਜ਼ ਜਦੋਂ ਵੀ ਕਥਾ ਕਰਨੀ ਉਹਦੇ ਵੱਲ ਵੇਖੀ ਜਾਣਾ, ਉਹਦੇ ਵੱਲ ਵੇਖੀ ਜਾਣਾ। ਇੱਕ ਦਿਨ, ਦੋ ਦਿਨ ਉਹਨੂੰ ਵੀ ਮਹਿਸੂਸ ਹੋਇਆ ਵੀ ਗੁਰੂ ਮੇਰੇ ਵੱਲ ਰੋਜ਼ ਦੇਖਦਾ ਹੈ।
ਇੱਕ ਦਿਨ ਮਨ ਵਿੱਚ ਵਿਚਾਰ ਵੀ ਆਈ ਹੁੰਦੇ ਵੀ ਗੁਰੂ ਰੋਜ਼ ਦੇਖਦਾ, ਕਿਉਂ ਨਾ ਮੈਂ ਸੋਹਣੀ ਜਿਹੀ ਦਸਤਾਰ ਸਜਾ ਕੇ ਜਾਵਾਂ ਗੁਰੂ ਦੇ ਕੋਲ, ਸੋਹਣਾ ਜਿਹਾ ਬਣ ਕੇ ਜਾਵਾਂ। ਅਸੀਂ ਵੀ ਗੁਰੂ ਕੋਲ ਆਈਏ, ਮੈਂ ਆਪਣੇ ਸਮੇਤ ਬੇਨਤੀ ਕਰਦੇ, ਸੋਹਣੇ ਬਣ ਕੇ ਆਈਏ। ਇਹ, ਇਹ ਵਿਚਾਰ ਨਾ ਕਰੀਏ ਚਲੋ ਜੀ ਮੱਥਾ ਟੇਕਣ ਜਾਣਾ ਜੀ, ਟੇਕ ਕੇ ਵਾਪਸ ਆ ਜਾਣਾ ਸੀ। ਨਹੀਂ, ਗੁਰੂ ਕੋਲ ਸੋਹਣੇ ਬਣ ਕੇ, ਜੋ ਸਾਨੂੰ ਗੁਰੂ ਨੇ ਰੂਪ ਦਿੱਤਾ, ਬਾਹਰਲਾ ਦਾੜਾ ਦਿੱਤਾ, ਦਸਤਾਰ ਦਿੱਤੀ ਹੈ ਸੋਹਣੀ, ਗੁਰੂ ਕੋਲ ਵੀ ਸੋਹਣੇ ਬਣ ਕੇ ਆਈਏ, ਗੁਰੂ ਨੂੰ ਚੰਗੇ ਤਾਂ ਲੱਗੀਏ ਸੀ। ਹੁਣ ਉਹਦੇ ਮਨ 'ਚ ਵਿਚਾਰ ਆਈ ਵੀ ਗੁਰੂ ਮੈਨੂੰ ਰੋਜ਼ ਵੇਖਦਾ, ਕਿੰਨਾ ਚੰਗਾ ਹੋਵੇ ਮੈਂ ਸੋਹਣੀ ਜਿਹੀ ਦਸਤਾਰ ਬੰਨ੍ਹ ਕੇ ਜਾਵਾਂ, ਨਾਲੇ ਗੁਰੂ ਅੱਗੇ ਬਿਠਾਉਂਦਾ ਮੈਨੂੰ ਰੋਜ਼। ਉਹਨੇ ਸੋਹਣੀ ਜਿਹੀ ਦਸਤਾਰ ਸਜਾਈ, ਸੋਹਣਾ ਜਿਹਾ ਦਾੜਾ ਜਿਹੜਾ ਉਹ ਪ੍ਰਕਾਸ਼ ਕੀਤਾ, ਸ਼ੀਸ਼ੇ ਸਾਹਮਣੇ ਖੜਾ ਹੈ ਤੇ ਉਹਨੇ ਆਪਣੇ ਦਾੜੇ ਨੂੰ ਹੱਥ ਮਾਰਿਆ ਤੇ ਉਹਨੇ ਵਿੱਚ ਇੱਕ ਚਿੱਟਾ ਵਾਲ ਸੀ, ਉਹਨੇ ਚਿੱਟਾ ਵਾਲ ਪੁੱਟ ਕੇ ਸੁੱਟ ਦਿੱਤਾ। ਹੁਣ ਦਸਤਾਰ ਵੀ ਸੋਹਣੀ ਸਜਾ ਲਈ, ਦਾੜਾ ਵੀ ਪ੍ਰਕਾਸ਼ ਕਰ ਲਿਆ, ਜਾ ਕੇ ਗੁਰੂ ਕੋਲ ਬੈਠ ਗਿਆ। ਹੁਣ ਗੁਰੂ ਨੇ ਮੂੰਹ ਫੇਰ ਲਿਆ। ਹੁਣ ਗੁਰੂ ਸਾਹਿਬ ਜੀ ਕਥਾ ਕਰਦੇ ਆ, ਆਪਣਾ ਮੁਖ ਪਰਾਂ ਰੱਖਦੇ ਆ। ਉਹ ਹੈਰਾਨ ਹੋਇਆ ਬੜਾ ਵੀ ਅੱਜ ਗੁਰੂ ਨੇ ਵੇਖਿਆ ਨਹੀਂ ਮੇਰੇ ਵੱਲ, ਐਸਾ ਕੀ ਹੋ ਗਿਆ? ਗੁਰੂ ਕਈ ਦਿਨਾਂ ਤੋਂ ਮੈਨੂੰ ਕੋਲ ਬਿਠਾ ਕੇ ਰੋਜ਼ ਮੇਰੇ ਵੱਲ ਤੱਕਦਾ, ਰੋਜ਼ ਵੇਖਦਾ, ਅੱਜ ਗੁਰੂ ਵੇਖਦਾ ਨਹੀਂ। ਅਗਲਾ ਦਿਨ ਹੋਇਆ, ਫਿਰ ਗੁਰੂ ਸਾਹਿਬ ਜੀ ਨੇ ਮੁਖ ਦੂਰ ਕੀਤਾ, ਮੁਖ ਪਰਾਂ ਕਰਕੇ ਕਥਾ ਕਰ ਰਹੇ ਨੇ, ਉਹਦੇ ਵੱਲ ਨਹੀਂ ਦੇਖਿਆ। ਹੁਣ ਕੋਲ ਬਣਾ ਬੁਲਾ ਕੇ ਜਦੋਂ ਗੁਰੂ ਦੂਰ ਕਰ ਦਿੰਦਾ ਨਾ, ਉਹ ਦਰਦ ਬਹੁਤ ਭੈੜਾ ਹੈ, ਉਹ ਜ਼ਖਮ ਬਹੁਤ ਭੈੜਾ ਹੈ, ਮਨੁੱਖ ਕੁਰਲਾਉਂਦਾ ਹੈ, ਰੋਂਦਾ ਹੈ। ਹੁਣ ਮਨ 'ਚ ਚਾਅ ਸੀ ਨਾ, ਇੱਕ ਮਨ 'ਚ ਵਿਚਾਰ ਸੀ, ਇੱਕ ਰਸ ਬਣ ਗਿਆ ਸੀ ਵੀ ਗੁਰੂ ਮੈਨੂੰ ਰੋਜ਼ ਵੇਖਦਾ ਹੈ ਭਰੀ ਸੰਗਤ ਦੇ ਵਿੱਚ। ਗੁਰੂ ਤਾਂ ਅੱਜ ਵੀ ਵੇਖਦਾ। ਮੈਂ ਬੇਨਤੀ ਕੀਤੀ ਨਾ, ਅਸੀਂ ਸੋਹਣੇ ਬਣ ਕੇ ਆਈਏ, ਗੁਰੂ ਅੱਜ ਵੀ ਵੇਖਦਾ ਸਾਨੂੰ, ਸਦ ਸੁਣਦਾ ਸਦ ਵੇਖਦਾ, ਉਹ ਅੱਜ ਵੀ ਵੇਖਦਾ, ਇਹਦੇ 'ਚ ਸ਼ੰਕਾ ਨਾ ਰੱਖੀਏ ਅਸੀਂ ਵੀ ਸਾਨੂੰ ਕਿਹੜਾ ਵੇਖਦਾ ਕੋਈ, ਗੁਰੂ ਅੱਜ ਵੀ ਵੇਖਦਾ ਸਾਨੂੰ। ਹੁਣ ਉਹਦੇ ਮਨ 'ਚ ਆਇਆ ਵੀ ਗੁਰੂ ਵੇਖਦਾ ਨਹੀਂ ਮੇਰੇ ਵੱਲ। ਤੀਜਾ ਦਿਨ ਹੋਇਆ, ਰੋ ਪਿਆ ਗੁਰੂ ਦੇ ਚਰਨਾਂ 'ਚ ਜਾ ਕੇ, ਕਹਿੰਦੇ ਸਾਹਿਬ ਜੀ ਐਸੀ ਕਿਹੜੀ ਗਲਤੀ ਹੋ ਗਈ ਮੇਰੇ ਕੋਲ ਵੀ ਤੁਸੀਂ ਮੂੰਹ ਹੀ ਫੇਰ ਲਿਆ ਮੇਰੇ ਤੋਂ।
ਅੱਗੇ ਰੋਜ਼ ਤੁਸੀਂ ਮੇਰੇ ਵੱਲ ਵੇਖਦੇ, ਮੇਰੇ ਵੱਲ ਵੇਖ ਕੇ ਵਿਚਾਰਾਂ ਕਰਦੇ ਤੇ ਮੈਨੂੰ ਬਹੁਤ ਚੰਗਾ ਲੱਗਦਾ ਸੀ। ਆ ਦੋ ਤਿੰਨ ਦਿਨ ਹੋ ਗਏ ਤੁਸੀਂ ਮੂੰਹ ਹੀ ਫੇਰ ਲਿਆ ਮੇਰੇ ਤੋਂ। ਸਾਹਿਬ ਕਹਿੰਦੇ ਮੈਂ ਮੂੰਹ ਨਹੀਂ ਫੇਰਿਆ, ਤੂੰ ਮੇਰੇ ਤੋਂ ਮੂੰਹ ਫੇਰ ਲਿਆ ਹੈ। ਕਹਿੰਦਾ ਨਹੀਂ ਸਾਹਿਬ ਜੀ, ਮੈਂ ਤਾਂ ਨਹੀਂ ਮੂੰਹ ਫੇਰਿਆ। ਸਾਹਿਬ ਕਹਿੰਦੇ ਤੂੰ ਮੂੰਹ ਫੇਰ ਲਿਆ ਮੇਰੇ ਤੋਂ। ਤੇਰੇ ਆ ਦਾੜੇ ਦੇ ਵਿੱਚ ਇੱਕ ਹੀਰਾ ਚਮਕਦਾ ਸੀ, ਮੈਨੂੰ ਬਹੁਤ ਸੋਹਣਾ ਲੱਗਦਾ ਸੀ, ਮੈਨੂੰ ਤੇਰੀ ਰਹਿਤ ਪਿਆਰੀ ਲੱਗਦੀ ਹੈ। ਗੁਰੂ ਨੂੰ ਲੱਗਦੀ ਰਹਿਤ ਪਿਆਰੀ। ਤੁਸੀਂ ਪੁੱਛੋ ਗੁਰੂ ਨੂੰ, ਇਹ ਵੀ ਸਾਹਿਬ ਜੀ ਤੁਹਾਨੂੰ ਸਿੱਖ ਪਿਆਰਾ ਲੱਗਦਾ? ਸਾਹਿਬ ਕਹਿੰਦੇ ਨਹੀਂ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ, ਮੈਨੂੰ ਤਾਂ ਤੇਰੀ ਰਹਿਤ ਚੰਗੀ ਲੱਗਦੀ ਸੀ, ਤੂੰ ਰਹਿਤ ਨੂੰ ਪੱਟ ਸੁੱਟਿਆ, ਗੁਰੂ ਗੋਬਿੰਦ ਸਿੰਘ ਨੇ ਤੇਰਾ ਨਾਮ ਵੀ ਪੱਟ ਦੂਰ ਕਰਤਾ, ਤੇਰਾ ਨਾਮ ਵੀ ਪੱਟ ਸੁੱਟਿਆ, ਫਿਰ ਤੂੰ ਰਹਿਤ ਹੀ ਨੂੰ ਦੂਰ ਕਰ ਦਿੱਤਾ। ਮੈਨੂੰ ਤੇਰੀ ਰਹਿਤ ਚੰਗੀ ਲੱਗਦੀ ਸੀ, ਉਹ ਦਾੜੇ 'ਚ ਪਿਆ ਹੋਇਆ ਹੀਰਾ ਚੰਗਾ ਲੱਗਦਾ ਸੀ, ਤੂੰ ਉਹ ਪੱਟ ਸੁੱਟਿਆ, ਦੂਰ ਕਰਤਾ। ਮੈਂ ਜਿਹੜੀ ਬੇਨਤੀ ਕਰ ਰਿਹਾ, ਗੁਰੂ ਅੱਜ ਵੀ ਸਾਨੂੰ ਪਿਆਰ ਕਰਦਾ ਹੈ। ਜੇ ਸਾਨੂੰ ਪਿਆਰ ਹੈ ਤੇ ਫਿਰ ਅਸੀਂ ਗੁਰੂ ਦੀ ਰਹਿਤ ਦੇ ਅਨੁਸਾਰ ਹੋਵਾਂਗੇ, ਫਿਰ ਸਾਡੇ ਕੋਲ ਵੀ ਦਾੜਾ ਹੋਵੇਗਾ। ਹੈ ਤਾਂ ਨਿਸ਼ਾਨੀਆਂ ਨਾ ਗੁਰੂ ਦੀਆਂ, ਫਿਰ ਸਾਡੇ ਵੀ ਦਾੜੇ ਪ੍ਰਕਾਸ਼ ਹੋਣਗੇ। ਜੇ ਅਸੀਂ ਉਹ ਨਿਸ਼ਾਨੀਆਂ ਹੀ ਨਾ ਸਾਂਭੀਆਂ, ਫਿਰ ਇਹ ਕਨੇਈ ਆਸ਼ਿਕੀ, ਤੇ ਫਿਰ ਕਾਹਦਾ ਆਸ਼ਿਕ ਹੋਇਆ ਬਈ, ਕਾਹਦਾ ਪਿਆਰ ਹੋਇਆ ਤੇਰਾ? ਗੁਰੂ ਦੀ ਬਖਸ਼ੀਆਂ ਹੋਈਆਂ ਨਿਸ਼ਾਨੀਆਂ ਹੀ ਨਾ ਸਾਂਭ ਸਕਿਆ। ਜੇ ਅਸੀਂ ਨਿਸ਼ਾਨੀ ਨਹੀਂ ਸਾਂਭੀ ਤੇ ਗੱਲ ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ, ਗੱਲ ਪ੍ਰਗਟ ਹੋ ਜਾਂਦੀ ਨੇ ਵੀ ਸਾਡਾ ਪ੍ਰੇਮ ਨਹੀਂ ਹੈ, ਪਿਆਰ ਨਹੀਂ ਹੈ ਗੁਰੂ ਦੇ ਨਾਲ, ਪ੍ਰੇਮ ਨਹੀਂ ਹੈ ਗੁਰੂ ਦੇ ਨਾਲ। ਗੁਰੂ ਅੱਜ ਵੀ ਅਥਾਹ ਪ੍ਰੇਮ ਕਰਦਾ ਹੈ। ਮੈਂ ਫਿਰ ਬੇਨਤੀ ਕਰਦੇ ਹਾਂ, ਜੇ ਸਾਨੂੰ ਪ੍ਰੇਮ ਹੈ, ਪਿਆਰ ਹੈ, ਫਿਰ ਗੁਰੂ ਦੀ ਇੱਕ ਇੱਕ ਰਹਿਤ ਸਾਡੇ ਜੀਵਨ 'ਚ ਪ੍ਰਗਟ ਹੋਵੇ, ਇੱਕ ਇੱਕ ਰਹਿਤ ਨੂੰ ਅਸੀਂ ਪੱਕਾ ਕਰਾਂਗੇ ਜੀਵਨ ਦੇ ਅੰਦਰ। ਜਿਹੜਾ ਮੈਂ ਬਚਨ ਸਾਂਝਾ ਕਰ ਰਿਹਾ, ਇਹ ਕਨੇਹੀ ਆਸ਼ਿਕੀ ਦੂਜੈ ਲੱਗੈ ਜਾਏ, ਨਾਨਕ ਆਸ਼ਿਕ ਕਾਢੀਐ ਸਦਹੀ ਰਹਿ ਸਮਾਏ, ਚੰਗੈ ਚੰਗਾ ਕਰ ਮੰਨੇ। ਕਹਿੰਦੇ ਇਹ ਥੋੜਾ ਪਿਆਰ ਹੋਇਆ, ਜਦੋਂ ਚੰਗਾ ਹੋ ਗਿਆ ਜੀਵਨ ਚ ਆਖ ਦਿੱਤਾ ਵੀ ਹਾਂ ਗੁਰੂ ਬਹੁਤ ਚੰਗਾ ਹੈ ਜੀ, ਗੁਰੂ ਬਹੁਤ ਚੰਗਾ ਹੈ। ਮੰਦੈ ਮੰਦਾ ਹੋਏ, ਜੇ ਥੋੜੀ ਜਿਹੀ ਕੋਈ ਦੁੱਖ ਆ ਗਿਆ ਫਿਰ ਆ ਉਲਾਂਭਾ ਦੇ ਦਿੱਤਾ ਗੁਰੂ ਨੂੰ। ਐਸੇ ਵੀ ਲੋਕ ਨੇ, ਮਾਫ ਕਰਿਓ, ਐਸੇ ਵੀ ਲੋਕ ਨੇ ਥੋੜੇ ਜਿਹੇ ਜੀਵਨ ਦੇ ਅੰਦਰ ਦੁੱਖ ਆ ਜਿਓ ਪੰਜ ਕਕਾਰ ਵੀ ਲਾ ਦਿੰਦੇ ਨੇ।
ਉਹ ਪੰਜ ਕਕਾਰ ਵੀ ਦੂਰ ਕਰ ਦਿੰਦੇ ਨੇ, ਉਹ ਗੁਰੂ ਘਰ ਆਉਣਾ ਵੀ ਬੰਦ ਕਰ ਦਿੰਦੇ ਨੇ। ਸਭ ਕਹਿੰਦੇ ਇਹ ਕਿਹੜਾ ਪਿਆਰ ਹੋਇਆ ਭਈ, ਜੀਵਨ 'ਚ ਚੰਗਾ ਹੋਇਆ ਤੇ ਚੰਗਾ ਆਖ ਦਿੱਤਾ ਗੁਰੂ ਨੂੰ, ਜੇ ਜੀਵਨ 'ਚ ਕੁਝ ਮਾੜਾ ਹੋ ਗਿਆ ਤੇ ਫਿਰ ਮਾੜਾ ਬੋਲ ਦਿੱਤਾ, ਉਲਾਂਭੇ ਦੇ ਦਿੱਤੇ ਗੁਰੂ ਨੂੰ। ਇਹ ਫਿਰ ਪਿਆਰ ਤਾਂ ਨਾ ਹੋਇਆ ਨਾ। ਇੱਥੇ ਤਾਂ ਜਿਹੜੀ ਪਰਿਭਾਸ਼ਾ ਹੈ ਨਾ ਪਿਆਰ ਦੀ, ਉਹ ਇਹ ਹੈ ਵੀ ਜੋ ਵੀ ਜੀਵਨ 'ਚ ਹੋਵੇ ਪਰ ਤੇਰੇ ਤੋਂ ਦੂਰੀਆਂ ਨਹੀਂ ਪਾਉਣੀਆਂ ਸੀ, ਤੇਰੇ ਤੋਂ ਦੂਰ ਨਹੀਂ ਹੋਣਾ ਜੀਵਨ ਦੇ ਵਿੱਚ। ਇੱਥੇ ਤਾਂ ਇਹ ਪ੍ਰੇਮ ਦੀ ਪਰਿਭਾਸ਼ਾ ਹੈ। ਇੱਥੇ ਤਾਂ ਸਿਰ ਦੇ ਉੱਤੇ ਆਰਾ ਵੀ ਖੜਾ ਹੋਵੇ ਨਾ, ਭਾਈ ਮਤੀ ਦਾਸ ਜੀ, ਚਲੋ ਆਪਾਂ ਜਾਣੂ ਇਤਿਹਾਸ ਤੋਂ, ਪ੍ਰੇਮ ਦੀ ਗੱਲ ਕਰ ਰਹੇ ਹਾਂ, ਪਿਆਰ ਦੀ। ਇੱਥੇ ਤਾਂ ਸਿਰ ਤੇ ਆਰਾ ਵੀ ਖੜਾ ਹੋਵੇ ਤੇ ਫਿਰ ਸੰਸਾਰ ਦੀਆਂ ਗੱਲਾਂ ਨਹੀਂ ਯਾਦ ਹੈਗੀਆਂ, ਪਿੱਛੇ ਪਰਿਵਾਰ ਦੀ ਗੱਲ ਯਾਦ ਨਹੀਂ ਹੈ। ਜਿਨ੍ਹਾਂ ਨੂੰ ਪ੍ਰੇਮ ਹੈ ਨਾ ਗੁਰੂ ਨਾਲ, ਪਿਆਰ ਹੈ ਅੱਤ ਦਾ, ਫਿਰ ਉਹ ਇੱਕੋ ਗੱਲ ਆਖਦੇ ਨੇ, ਦੋ ਟੋਟੇ ਕਰ ਦੇਈਂ, ਆਰਾ ਚਲਾ ਦੇਈਂ, ਪਰ ਮੇਰਾ ਮੁਖ ਮੇਰੇ ਗੁਰੂ ਵੱਲ ਕਰ ਦੇ ਬਸ। ਮੇਰਾ ਮੁਖ ਜਿਹੜਾ ਹੈ ਉਹ ਗੁਰੂ ਵੱਲ ਕਰ ਦੇ। ਹੁਣ ਅੰਤਲੇ ਸਮੇਂ ਵੀ ਗੁਰੂ ਪ੍ਰਤੀ ਪਿਆਰ ਹੀ ਝਲਕ ਰਿਹਾ। ਸਭ ਕਹਿੰਦੇ ਇਹਨੂੰ ਆਸ਼ਿਕ ਆਖਿਆ ਜਾਂਦਾ ਹੈ, ਇਹਨੂੰ ਪ੍ਰੇਮ ਤੇ ਪਿਆਰ ਆਖਿਆ ਜਾਂਦਾ ਹੈ। ਪਰ ਇਹ ਨਹੀਂ ਵੀ ਜੇ ਲੋੜ ਲਈ ਗੁਰੂ ਨੂੰ ਵਰਤ ਰਿਹਾ ਵੀ ਚੰਗਾ ਹੋ ਗਿਆ ਤੇ ਚੰਗਾ ਆਖ ਦਿੱਤਾ। ਚੰਗਾ ਚੰਗਾ ਕਰ ਮਨੇ ਮੰਦੈ ਮੰਦਾ ਹੋਏ, ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਪਿਆਰ ਵਿੱਚ ਲੇਖਾ ਨਹੀਂ ਹੁੰਦਾ ਕਦੇ ਵੀ, ਪ੍ਰੇਮ ਦੇ ਵਿੱਚ ਲੇਖਾ ਨਹੀਂ ਹੁੰਦਾ ਕਦੇ ਵੀ। ਦੋ ਰੂਹਾਂ ਦਾ ਪ੍ਰੇਮ ਹੈ ਨਾ, ਜਿਸ ਪ੍ਰੇਮ ਚ, ਉਸ ਪਿਆਰ ਦੇ ਵਿੱਚ ਇਸ ਗੱਲ ਦੀ ਵਿਚਾਰ ਹੈ ਜਾਂ ਇਹ ਸੋਚ ਹੈ ਨਾ ਵੀ ਇਹਦੇ ਕੋਲ ਕੀ ਮਿਲ ਰਿਹਾ ਮੈਨੂੰ, ਚੰਗਾ ਮਿਲ ਰਿਹਾ, ਵਧੀਆ ਮਿਲ ਰਿਹਾ, ਉਹ ਪਿਆਰ ਨਹੀਂ, ਉਹ ਸਵਾਰਥ ਹੈ ਕੇਵਲ। ਤੇ ਉਹ ਪਿਆਰ ਟੁੱਟ ਜਾਂਦੇ ਨੇ, ਖਤਮ ਹੋ ਜਾਂਦੇ ਨੇ ਛੇਤੀ। ਜੇ ਕੇਵਲ ਤੇ ਕੇਵਲ ਅਸੀਂ ਕੋਈ ਲੋਭ ਰੱਖਿਆ ਹੋਇਆ ਹੈ, ਕਿਉਂਕਿ ਪ੍ਰੇਮ ਦੇ ਵਿੱਚ ਤਾਂ ਦੁੱਖ ਆਵੇ, ਸੁੱਖ ਆਵੇ, ਮੁਸੀਬਤ ਆਵੇ, ਉਹ ਬਣੇ ਹੋਏ ਸਾਥ ਨੂੰ ਪ੍ਰੇਮ ਆਖਿਆ ਜਾਂਦਾ ਹੈ, ਬਣੇ ਹੋਏ ਸਾਥ ਨੂੰ ਪਿਆਰ ਆਖਿਆ ਜਾਂਦਾ ਹੈ। ਜੇ ਅਸੀਂ ਇਸ ਗੱਲ ਨੂੰ ਲੋਚਦੇ ਹਾਂ ਵੀ ਇਹਦੇ ਕੋਲ ਜੇ ਵਧੀਆ ਕੁਝ ਮਿਲ ਰਿਹਾ ਤਾਂ ਪਿਆਰ ਹੈ, ਜੇ ਵਧੀਆ ਨਹੀਂ ਮਿਲ ਰਿਹਾ ਫਿਰ ਨਹੀਂ ਪਿਆਰ, ਫਿਰ ਉਹਨੂੰ ਸਵਾਰਥ ਆਖਿਆ ਜਾਂਦਾ ਹੈ। ਤੇ ਸਵਾਰਥ ਦੇ ਪਿੱਛੇ ਹਮੇਸ਼ਾ ਲੋਭ ਹੁੰਦਾ ਹੈ, ਲਾਲਚ ਹੁੰਦਾ ਹੈ। ਜੇ ਅਸੀਂ ਗੁਰੂ ਨਾਲ ਇਸ ਕਰਕੇ ਜੁੜੇ ਹਾਂ ਵੀ ਦਾਤਾਂ ਮਿਲਣ ਵਧੀਆ, ਚੰਗੀਆਂ ਦਾਤਾਂ ਮਿਲ ਰਹੀਆਂ, ਪਦਾਰਥ ਮਿਲ ਰਹੇ ਨੇ, ਫਿਰ ਪਿਆਰ ਨਹੀਂ ਹੈ, ਫਿਰ ਅਸੀਂ ਲੋੜ ਲਈ ਵਰਤ ਰਹੇ ਹਾਂ ਗੁਰੂ ਨੂੰ। ਫਿਰ ਸਾਡੀ ਲੋੜ ਹੈ ਕੇਵਲ, ਇਸ ਤੋਂ ਵੱਧ ਕੁਝ ਨਹੀਂ। ਤੇ ਮੈਂ ਅੱਗੇ ਵੀ ਬੇਨਤੀ ਕੀਤੀ ਵੀ ਜਿਹੜੀ ਚੀਜ਼ ਲੋੜ ਲਈ ਵਰਤਾਂਗੇ ਉਹਦੇ ਨਾਲ ਪ੍ਰੇਮ ਨਹੀਂ ਬਣਦਾ ਕਦੇ।
ਉਹਦੇ ਨਾਲ ਪਿਆਰ ਨਹੀਂ ਬਣਦਾ। ਸਾਹਿਬ ਕੇ ਸਾਹਿਬ ਆਖਦੇ ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ, ਲੇਖਾ ਨਾ ਕਰਨਾ। ਜੇ ਤੇਰਾ ਤੇ ਗੁਰੂ ਦੇ ਵਿੱਚ ਪ੍ਰੇਮ ਹੈ, ਪਿਆਰ ਹੈ, ਫਿਰ ਇਹ ਨਾ ਆਖਣਾ ਵੀ ਮੈਨੂੰ ਦੁੱਖ ਕਿਉਂ ਦੇ ਦਿੱਤਾ, ਮੈਨੂੰ ਸੁੱਖ ਹੀ ਸੁੱਖ ਦੇ। ਫਿਰ ਜੋ ਗੁਰੂ ਆਖੇਗਾ ਉਹਨੂੰ ਸੱਤ ਕਰਕੇ ਮੰਨੇਗਾ, ਫਿਰ ਪ੍ਰੇਮ ਹੈ ਤੇਰਾ, ਫਿਰ ਪਿਆਰ ਹੈ। ਫਿਰ ਬੰਦ ਬੰਦ ਵੀ ਕੱਟਿਆ ਜਾਵੇ, ਫਿਰ ਪੁੱਤਰਾਂ ਦੇ ਟੋਟੇ ਕਰਕੇ ਹਾਰ ਵੀ ਪਾਏ ਜਾਣ, ਫਿਰ ਪੁੱਤਰ ਦਾ ਕਲੇਜਾ ਵੀ ਮੂੰਹ ਤੇ ਪਾਇਆ ਜਾਵੇ, ਜੇ ਮੁਖ ਦੇ ਵਿੱਚ ਸ਼ੁਕਰਾਨਾ ਹੈ, ਮੁਖ ਦੇ ਵਿੱਚੋਂ ਫਿਰ ਵੀ ਆਖਿਆ ਜਾਂਦਾ ਵੀ ਤੇਰਾ ਕੀਆ ਮੀਠਾ ਲੱਗੈ, ਫਿਰ ਸਾਹਿਬ ਕਹਿੰਦੇ ਅੱਤ ਦਾ ਪਿਆਰ ਹੈ ਤੇਰਾ, ਫਿਰ ਤੇਰਾ ਪ੍ਰੇਮ ਹੈ। ਪਰ ਜੇ ਲੇਖਾ ਕਰਦੇ ਹਾਂ ਅਸੀਂ, ਕੇਵਲ ਇੱਕ ਆਸ ਰੱਖਦੇ ਹਾਂ ਲੋੜ ਨੂੰ ਪੂਰਾ ਕਰਨ ਲਈ, ਤੇ ਪਿਆਰ ਨਹੀਂ ਬਣਦਾ। ਫਿਰ ਜਿਨ੍ਹਾਂ ਦੀ ਭਾਵਨਾ ਬਣ ਜਾਂਦੀ ਨਾ ਕੇਵਲ ਲੋੜ ਪੂਰੀ ਕਰਨ ਦੀ, ਫਿਰ ਉਹ ਦੂਜਾ ਸਥਾਨ ਵੀ ਮੰਨ ਲੈਂਦੇ ਨੇ ਵੀ ਕੀ ਪਤਾ ਇੱਥੋਂ ਲੋੜ ਪੂਰੀ ਹੋ ਜਾਵੇ, ਕੀ ਪਤਾ ਫਲਾਣੇ ਥਾਂ ਤੋਂ ਲੋੜ ਪੂਰੀ ਹੋ ਜਾਵੇ। ਜਦੋਂ ਸਮਰਪਿਤ ਕਰਦਾ, ਮੈਂ ਫਿਰ ਬਚਨ ਸਾਂਝਾ ਕਰਨ ਲੱਗਿਆ ਆਪ ਜੀ ਨਾਲ, ਨਾਨਕ ਆਸ਼ਿਕ ਕਾਢੀਐ ਸਦ ਹੀ ਰਹੈ ਸਮਾਏ। ਸਦਾ ਗੁਰੂ ਨਾਲ ਜੁੜਿਆ ਰਹਿੰਦਾ, ਜਿਹੜਾ ਮਰਜ਼ੀ ਵਕਤ ਬਣ ਜੇ। ਭਗਤ ਕਬੀਰ ਜੀ ਦਾ ਬੜਾ ਪਿਆਰਾ ਬਚਨ ਹੈ, ਉਹਨੇ ਇੱਕ ਪ੍ਰੇਮ ਦੀ ਪਰਿਭਾਸ਼ਾ ਨੂੰ ਕਿੰਨਾ ਪਿਆਰਾ ਬਿਆਨ ਕੀਤਾ। ਕਹਿੰਦੇ ਕਰਵਤ ਭਲਾ ਨਾ ਕਰਵਟ ਤੇਰੀ। ਕਰਵਤ ਦਾ ਭਾਵ ਹੈ ਆਰਾ। ਮੈਨੂੰ ਆਰਾ ਚੰਗਾ, ਆਰਾ ਚੱਲ ਜੇ ਮੇਰੇ ਤੇ, ਮੈਨੂੰ ਕੋਈ ਚਿੰਤਾ ਨਹੀਂ। ਕਰਵਟ ਦਾ ਭਾਵ ਕਰਵਟ ਲੈਣਾ, ਪਿੱਠ ਕਰ ਲੈਣੀ, ਮੂੰਹ ਫੇਰ ਲੈਣਾ। ਕਹਿੰਦੇ ਪਰ ਤੇਰੀ ਕਰਵਟ ਉਹ ਮੈਨੂੰ ਚੰਗੀ ਨਹੀਂ ਲੱਗਦੀ, ਵੀ ਪਰਮਾਤਮਾ ਸਾਹਿਬ ਜੀ ਤੂੰ ਮੇਰੇ ਤੋਂ ਮੂੰਹ ਫੇਰ ਲੈ, ਇਹ ਬਰਦਾਸ਼ਤ ਨਹੀਂ ਹੋਣਾ, ਆਰਾ ਬਰਦਾਸ਼ਤ ਕਰ ਲਾਂਗਾ ਮੈਂ। ਆਰਾ ਮੇਰੇ ਸਰੀਰ ਤੇ ਚੱਲਦੇ ਦੋ ਟੋਟੇ ਹੋ ਜਾਣ ਉਹ ਬਰਦਾਸ਼ਤ ਹੈ, ਪਰ ਤੇਰੀ ਪਿੱਠ ਬਰਦਾਸ਼ਤ ਨਹੀਂ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਮੈਨੂੰ ਆਪਣੇ ਗਲ ਨਾਲ ਲਾ ਕੇ ਮੇਰੀ ਬੇਨਤੀ ਤਾਂ ਸੁਣ, ਮੇਰੀ ਅਰਜ਼ੋਈ ਤਾਂ ਸੁਣ ਤੂੰ, ਮੇਰੀ ਫਰਿਆਦ ਤਾਂ ਸੁਣ। ਹਉ ਵਾਰੀ ਮੁਖ ਫੇਰ ਪਿਆਰੇ, ਮੈਂ ਤੇਰੇ ਤੋਂ ਕੁਰਬਾਨ ਜਾਨਾ ਹਾਂ, ਤੂੰ ਆਪਣਾ ਮੁਖ ਤਾਂ ਮੇਰੇ ਵੱਲ ਕਰ। ਇਹ ਇਹ ਪ੍ਰੇਮ ਦੀ ਪਰਿਭਾਸ਼ਾ ਹੈ, ਪਿਆਰ ਦੀ ਪਰਿਭਾਸ਼ਾ ਹੈ ਵੀ ਤੇਰੇ ਤੋਂ ਦੂਰੀਆਂ ਨਾ ਪੈ ਜਾਣ। ਹੁਣ ਜਿਨ੍ਹਾਂ ਨਾਲ ਪ੍ਰੇਮ ਪਿਆਰ ਹੁੰਦਾ, ਕਈ ਵਾਰੀ ਬੱਚੇ ਤੋਂ ਮਾਂ ਰੁੱਸ ਜੇ ਨਾ ਤਾਂ ਬੱਚਾ ਰੋਣ ਲੱਗ ਜਾਂਦਾ ਉੱਚੀ ਉੱਚੀ, ਵੀ ਰੁੱਸ ਗਈ ਮਾਂ, ਮਾਂ ਨੇ ਪਿੱਠ ਕਰ ਲਈ, ਉਹ ਰੋਂਦਾ ਉੱਚੀ ਉੱਚੀ, ਵਾਰ-ਵਾਰ ਮਾਂ ਦੀ ਗੋਦ ਵੱਲ ਜਾਂਦਾ ਵੀ ਮੇਰੇ ਤੋਂ ਮਾਂ ਰੁੱਸੇ ਨਾ। ਪ੍ਰੇਮ ਹੈ ਨਾ, ਪਿਆਰ ਝਲਕਦਾ ਹੈ। ਤੇ ਇਹ ਵੀ ਇੱਕ ਪ੍ਰੇਮ ਹੈ ਗੁਰੂ ਨਾਲ, ਪਿਆਰ ਹੈ।
ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਕਹਿੰਦੇ ਮੈਨੂੰ ਪਿੱਠ ਕਰਕੇ ਮੈਨੂੰ ਜਿਉਂਦਿਆਂ ਜੀ ਨਾ ਮਾਰ ਤੂੰ, ਤੇਰੀ ਪਿੱਠ ਮੈਨੂੰ ਚੰਗੀ ਨਹੀਂ ਲੱਗਦੀ, ਉਹ ਨਹੀਂ ਭਾਉਂਦੀ। ਜੋ ਤਨ ਚੀਰੈ ਅੰਗ ਨ ਮੋਰੋ, ਪਿੰਡ ਪਰੈ ਤੋ ਪ੍ਰੀਤ ਨ ਤੋਰੋ। ਮੇਰਾ ਸਰੀਰ ਛੱਲੀ ਛੱਲੀ ਹੋ ਜਾਵੇ, ਜੋ ਤਨ ਚੀਰੈ ਅੰਗ ਨਾ ਮੋਰੋ, ਅੰਗ ਸਾਰੇ ਕੱਟੇ ਜਾਣ ਕੋਈ ਦਿੱਕਤ ਨਹੀਂ, ਮੈਂ ਤੇਰੇ ਨਾਲ ਪ੍ਰੀਤ ਨਹੀਂ ਤੋੜਾਂਗਾ। ਜੋ ਤਨ ਚੀਰੈ ਅੰਗ ਨਾ ਮੋਰੋ, ਪਿੰਡ ਪਰੈ ਤੋ ਪ੍ਰੀਤ ਨਾ ਤੋਰੋ। ਪਿੰਡ ਦਾ ਭਾਵ ਸਰੀਰ, ਸਰੀਰ ਦੇ ਟੋਟੇ ਹੋ ਜਾਣ ਪਰ ਤੇਰੇ ਨਾਲੋਂ ਪ੍ਰੇਮ ਤੇ ਪਿਆਰ ਨਹੀਂ ਟੁੱਟੇਗਾ ਕਦੇ ਵੀ, ਪ੍ਰੇਮ ਦੂਰ ਨਹੀਂ ਹੋਏਗਾ। ਇਸ ਲਈ ਭਗਤ ਜੀ ਨੇ ਬਖਸ਼ਿਸ਼ ਕੀਤੀ ਹੈ, ਜੋ ਜਨ ਭਾਉ ਭਗਤ ਕਛ ਜਾਣੈ ਤਾਕੋ ਚਰਜ ਕਾਹੋ। ਇਹਦੇ ਚ ਕੋਈ ਚਰਜ ਵਾਲੀ ਗੱਲ ਨਹੀਂ ਹੈ। ਭਗਤ ਜੀ ਕਹਿੰਦੇ ਜਿਨ੍ਹਾਂ ਦਾ ਪ੍ਰੇਮ ਬਣ ਜਾਂਦਾ ਹੈ, ਪਿਆਰ ਬਣ ਜਾਂਦਾ ਹੈ ਗੁਰੂ ਦੇ ਨਾਲ, ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਂਦਾ, ਕੋਈ ਫਰਕ ਨਹੀਂ ਰਹਿ ਜਾਂਦਾ। ਗੁਰਮੁਖ ਪਿਆਰਿਆਂ ਦਾ ਗੁਰੂ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ, ਇੱਕ ਮਿੱਕ ਹੋ ਜਾਂਦੇ ਗੁਣਾਂ ਕਰਕੇ। ਜੋ ਜਨ ਭਾਉ ਭਗਤ ਕਛ ਜਾਣੈ ਤਾਕੋ ਚਰਜ ਕਾਹੋ। ਉਦਾਹਰਨ ਦਿੱਤੀ, ਚਲੋ ਆਪਾਂ ਬੇਨਤੀ ਕੀਤੀ ਹੈ, ਜਿਉ ਜਲ ਜਲ ਮੈਂ ਪੈਸ ਨਾ ਨਿਕਸੈ, ਤਿਉ ਧੁਰ ਮਿਲਿਓ ਜੁਲਾਹੋ। ਕਬੀਰ ਜੀ ਨੇ ਆਪਣੀ ਗੱਲ ਕੀਤੀ, ਕਹਿੰਦੇ ਜਿਵੇਂ ਜਲ ਦੇ ਵਿੱਚ ਜਲ ਮਿਲਾ ਦਿੱਤਾ ਜਾਂਦਾ, ਪਾਣੀ ਦੇ ਵਿੱਚ ਪਾਣੀ ਮਿਲਾ ਦਿੱਤਾ ਜਾਂਦਾ, ਫਿਰ ਵੱਖਰਾ ਨਹੀਂ ਕੀਤਾ ਜਾ ਸਕਦਾ ਜਾਂ ਫਰਕ ਨਹੀਂ ਪਤਾ ਕਰ ਸਕਦਾ ਕੋਈ। ਕਹਿੰਦੇ ਇਸੇ ਤਰ੍ਹਾਂ ਭਗਤ ਕਬੀਰ ਜੀ ਮਹਾਰਾਜ ਜੀ ਨੇ ਉਸ ਪਰਮਾਤਮਾ ਦਾ ਨਾਮ ਜਪ ਕੇ ਉਹਦੇ 'ਚ ਇੱਕ ਮਿੱਕ ਹੋ ਗਏ। ਫਿਰ ਬੇਨਤੀ ਕਰਾਂ, ਭਗਤ ਜੀ ਦੇ ਵਿੱਚ ਫਿਰ ਪਰਮਾਤਮਾ 'ਚ ਕੋਈ ਫਰਕ ਨਹੀਂ ਹੈ, ਕੋਈ ਫਰਕ ਨਹੀਂ ਹੈ। ਜਿਨ੍ਹਾਂ ਦਾ ਪ੍ਰੇਮ ਤੇ ਪਿਆਰ ਬਣ ਜਾਂਦਾ, ਸਾਰੀ ਖੇਡ ਹੀ ਇੱਥੇ ਪ੍ਰੇਮ ਦੀ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਿਆਰ ਕੀਤਾ ਹੈ, ਪ੍ਰੇਮ ਪਾਇਆ ਹੈ ਗੁਰੂ ਦੇ ਨਾਲ, ਉਹਨਾਂ ਨੇ ਗੁਰੂ ਨੂੰ ਪਾਇਆ ਹੈ, ਉਹਨਾਂ ਨੇ ਪਰਮਾਤਮਾ ਨੂੰ ਹਾਸਲ ਕੀਤਾ ਹੈ, ਪ੍ਰਾਪਤ ਕੀਤਾ ਹੈ। ਅਰਦਾਸ ਕਰਿਆ ਕਰੀਏ ਗੁਰੂ ਕੋਲ, ਬੇਨਤੀ ਕਰਿਆ ਕਰੀਏ ਕਿ ਸਾਡਾ ਵੀ ਤੇਰੇ ਨਾਲ ਪ੍ਰੇਮ ਤੇ ਪਿਆਰ ਅੱਤ ਦਾ ਬਣ ਸਕੇ, ਤਾਂ ਕਿ ਤੇਰੇ ਇੱਕ ਇੱਕ ਹੁਕਮ ਨੂੰ, ਤੇਰੀ ਇੱਕ ਇੱਕ ਰਹਿਤ ਨੂੰ ਅਸੀਂ ਜੀਵਨ ਦੇ ਵਿੱਚ ਪੱਕਾ ਕਰ ਸਕੀਏ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ।